ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ 200 ਸਾਲ ਪੁਰਾਣੇ ਅੰਗਰੇਜ਼ਾਂ ਵੇਲੇ ਦੇ ਕਬਰਿਸਤਾਨ ਦੀਆਂ ਨੇ, ਜਿੱਥੇ ਕਿ ਅੰਗਰੇਜ਼ਾਂ ਨੂੰ ਦਫਨਾਇਆ ਜਾਂਦਾ ਸੀ ਤੇ ਇਹ ਕਬਰਿਸਤਾਨ ਅੱਜ ਵੀ ਮੌਜੂਦ ਹੈ ਤੇ ਇੱਥੇ ਇੱਕ ਚਰਚ ਵੀ ਹੈ, ਜਿਸ ਦੀ ਉਸਾਰੀ ਬ੍ਰਿਟਿਸ਼ ਕਾਲ ਦੇ ਵਿੱਚ ਅੰਗਰੇਜ਼ਾਂ ਵੱਲੋਂ ਕਰਵਾਈ ਗਈ ਸੀ। ਦੱਸਿਆ ਜਾਂਦਾ ਹੈ ਕਿ ਇਹਨਾਂ ਕਬਰਾਂ ਦੇ ਵੰਸ਼ਜ ਅੱਜ ਵੀ ਇਸ ਥਾਂ ਤੇ ਆਉਂਦੇ ਨੇ ਤੇ ਆਪਣੀਆਂ ਵਿਛੜੀਆਂ ਰੂਹਾਂ ਨੂੰ ਯਾਦ ਕਰਦੇ ਨੇ ਤੇ ਚਰਚ ਦੇ ਵਿੱਚ ਪ੍ਰਾਰਥਨਾ ਵੀ ਕਰਦੇ ਨੇ। ਚਰਚ ਦਾ ਇਤਿਹਾਸ ਪੁਰਾਣਾ ਹੋਣ ਦੇ ਕਾਰਨ ਵੱਡੀ ਸੰਖਿਆ ਦੇ ਵਿੱਚ ਲੋਕ ਇਸ ਥਾਂ ਤੇ ਪ੍ਰਾਰਥਨਾ ਕਰਨ ਦੇ ਲਈ ਵੀ ਆਉਂਦੇ ਨੇ ਤੇ ਇਸ ਮੌਕੇ ਚਰਚ ਦੀ ਦੇਖਰੇਖ ਕਰਨ ਵਾਲਿਆਂ ਨੇ ਸਰਕਾਰ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਇਸ ਦੀ ਮੁਰੰਮਤ ਕਰਵਾਈ ਜਾਵੇ ਤਾਂ ਕਿ ਇਸ ਥਾਂ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਲੋਕ ਇਸ ਦਾ ਇਤਿਹਾਸ ਜਾਣ ਸਕਣ।
Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਅਨਮੋਲ ਸ਼ਰਮਾ। ਇਸ ਟਾਈਮ ਆਪਾਂ ਮਾਧੋਪੁਰ ਔਰ ਜਿਹੜਾ ਪੰਜਾਬ ਅਤੇ ਜਿਹੜਾ J&K ਦਾ ਬਾਰਡਰ ਹੈਗਾ, ਉੱਥੇ ਅਸੀਂ ਜਿਹੜਾ ਮੌਜੂਦ ਹੈਗੇ ਆ ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ 200 ਸਾਲ ਪੁਰਾਣਾ ਜਿਹੜਾ ਇਤਿਹਾਸ ਜਿਹੜਾ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿੱਥੇ ਪੁਰਾਣੇ ਟਾਈਮ 200 ਸਾਲ ਪੁਰਾਣਾ ਜਿਹੜੇ ਇੱਥੇ ਅੰਗਰੇਜ਼ ਰਹਿੰਦੇ ਸੀ, ਉਹਨਾਂ ਦੀਆਂ ਜਿਹੜੀਆਂ ਇੱਥੇ ਕਬਰਾਂ ਜਿਹੜੀਆਂ ਬਣੀਆਂ ਹੋਈਆਂ। ਔਰ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਇਹ ਜਿਹੜਾ 200 ਸਾਲ ਪੁਰਾਣਾ ਜਿਹੜਾ ਇਤਿਹਾਸ ਜਿਹੜਾ ਉਹ ਤੁਹਾਨੂੰ ਦੱਸ ਰਹੇ ਹੈਗੇ ਆ। ਔਰ ਇੱਥੇ ਉਹਦੇ ਨਾਲ ਹੀ ਜਿਹੜੀ ਆ ਇੱਕ ਚਰਚ ਬਣੀ ਹੋਈ ਆ, ਉਹ ਵੀ ਜਿਹੜੀ ਕਿ 200 ਸਾਲ ਜਿਹੜੀ ਪੁਰਾਣੀ ਜਿਹੜੀ ਚਰਚ ਜਿਹੜੀ ਆ ਉਹ ਦੱਸੀ ਜਾ ਰਹੀ ਹੈਗੀ ਆ। ਲੇਕਿਨ ਇਸ ਦੇ ਨਾਲ ਨਾਲ ਜਿਹੜਾ ਵਾ ਅੰਗਰੇਜ਼ਾਂ ਦੇ ਜਿਹੜੇ ਵੰਸ਼ਜ ਹੈਗੇ ਨੇ, ਉਹ ਇੱਥੇ ਪਹੁੰਚਦੇ ਨੇ ਹਰ ਸਾਲ ਔਰ ਉਹਨਾਂ ਦਾ ਜਿਹੜਾ ਆਸ਼ੀਰਵਾਦ ਵੀ ਲੈਂਦੇ ਨੇ। ਔਰ ਇਸ ਦੇ ਨਾਲ ਜਿਹੜਾ ਵਾ ਉਹ ਚਰਚ ਦੀ ਜਿਹੜੀ ਦੇਖ ਰੇਖ ਹੈ, ਉਹ ਇੱਥੇ ਦੇ ਜਿਹੜੇ ਕੇਅਰ ਟੇਕਰ ਹੈਗੇ ਨੇ, ਉਹ ਕਰਦੇ ਹੈਗੇ ਨੇ। ਔਰ ਜਦ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਰਕਾਰ ਵੱਲੋਂ ਸਾਨੂੰ ਜਿਹੜੀ ਹੈ ਮਦਦ ਮਿਲਣੀ ਚਾਹੀਦੀ ਹੈ ਤਾਂ ਕਿ ਜਿਹੜਾ ਇਸ ਦਾ ਪੁਰਾਣਾ ਇਤਿਹਾਸ ਜਿਹੜਾ ਉਹ ਬਰਕਰਾਰ ਰਹਿ ਸਕੇ।
ਇਸ ਤੇ ਚਰਚ ਦਾ ਇਤਿਹਾਸ ਇਹ ਹੈ ਸਰ ਕਿ ਇਹ ਮਤਲਬ ਕਿ ਅੰਗਰੇਜ਼ਾਂ ਦੇ ਟਾਈਮ ਦਾ ਚਰਚ ਹੈ ਜੀ, ਕੋਈ 200 ਕੁ ਸਦੀ ਸਾਲ ਪੁਰਾਣਾ ਜੀ, 200 ਕੋਈ 1837 ਦੀਆਂ ਕਬਰਾਂ ਬੋਲਦੀਆਂ ਨੇ, ਉਸ ਤੋਂ ਪਹਿਲੇ ਦਾ ਚਰਚ ਹੈ ਜੀ ਇਹ। ਹਾਂਜੀ।
ਜਿਹੜੀਆਂ ਕਬਰਾਂ ਬਣੀਆਂ, ਉਹ ਕਿੰਦੀਆਂ ਨੇ ਤੇ ਕਿਆ ਉੱਥੇ ਆਉਂਦੇ ਨੇ ਉਹਨਾਂ ਦੇ ਪਰਿਵਾਰ?
ਉਹ ਸਾਰੇ ਅੰਗਰੇਜ਼ਾਂ ਦੀਆਂ ਜ਼ਿਆਦਾ ਕਬਰਾਂ ਨੇ ਜੀ, ਤੇ ਜਿਹੜੇ ਸਾਡੇ ਪੰਜਾਬੀ ਆ ਉਹਨਾਂ ਦੀਆਂ ਥੋੜ੍ਹੀਆਂ ਘੱਟ ਹੈ ਜੀ, ਬਲਕਿ ਅਸੀਂ ਕੱਚੀਆਂ ਰੱਖਦੇ ਆ, ਉਹਨਾਂ ਨੇ ਪੱਕੀਆਂ ਕਰਨੀ ਹੁੰਦੀ ਹੈ। ਹਾਂਜੀ।
ਕਿਆ ਆਉਂਦੇ ਆ ਇੱਥੇ ਜਿਹੜੇ ਅੰਗਰੇਜ਼ਾਂ ਦੀ ਕਬਰਾਂ, ਉਹਨਾਂ ਦੇ ਘਰ ਦੇ ਇੱਥੇ ਆਉਂਦੇ ਨੇ?
ਹਾਂਜੀ, ਵਿੱਚ ਵਾਰ ਆਉਂਦੇ ਵੀ ਹੈ ਜੀ ਤੇ ਪੁੱਛਦੇ ਵੀ ਹੈ ਸਾਨੂੰ ਕਿ ਇਹਨਾਂ ਦੀ ਕੌਣ ਦੇਖਭਾਲ ਕਰਦਾ, ਫਿਰ ਉਹਨਾਂ ਨੂੰ ਦੱਸੀ ਦੀ ਵੀ ਇਹ ਕਮੇਟੀ ਇੱਥੋਂ ਦੀ ਕਰਦੀ ਹੈ ਜੀ।
ਇਹ ਚਰਚ ਅੰਗਰੇਜ਼ਾਂ ਦੇ ਟਾਈਮ ਦਾ ਹੈ ਔਰ ਬਹੁਤ ਪੁਰਾਣਾ ਹੈ, ਤੋਂ 1840 ਕੁ ਦਾ ਲਗਭਗ ਹੈ। ਔਰ ਇਹਦੇ ਨਾਲ ਹੀ ਲੱਗਦਾ ਕਬਰਸਤਾਨ ਹੈ, ਜਿਹਦੇ ਵਿੱਚ ਮਤਲਬ ਕਿ ਕਾਫੀ ਪੁਰਾਣੀਆਂ ਕਬਰਾਂ ਜਿਹੜੀਆਂ ਨੇ ਉਹ ਹੈਗੀਆਂ, ਤੋ 1831 ਦੀ, 69 ਦੀ, 64 ਦੀਆਂ। ਤੋ ਜਿਨ੍ਹਾਂ ਨੇ ਹੈੱਡ ਬਣਾਇਆ ਸੀ ਥੱਲੇ, ਆਸਟ੍ਰੇਲੀਆ ਤੋਂ ਪਿੱਛੇ ਉਹ ਆਏ, ਉਹਨਾਂ ਨੇ 1868 ਦੇ ਆਪਣੇ ਪਰਿਵਾਰ ਦੀਆਂ ਕਬਰਾਂ ਇੱਥੇ ਦੇਖੀਆਂ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ ਉਹਨਾਂ ਦੀ ਆਤਮਾ ਵਾਸਤੇ ਔਰ ਫਿਰ ਉਹਨਾਂ ਨੇ ਸਾਰਾ ਕੁਝ ਦੇਖ ਕੇ ਫਿਰ ਇੱਥੋਂ ਜਿਹੜਾ ਉਹ ਰਵਾਨਾ ਹੋਏ ਨੇ। ਤੇ ਇਸ ਨੂੰ ਸਾਰੇ ਐਂਗਲੀਕਨ ਚਰਚ ਜਿਹੜਾ ਮਾਧੋਪੁਰ ਦਾ ਉਹ ਦੇਖ ਰਿਹਾ ਔਰ ਉਹਦੀ ਦੇਖ ਰੇਖ ਜਿਹੜੀ ਆ ਉਹ ਕਰ ਰਿਹਾ। ਹਾਂਜੀ।
ਸਰ, ਜਿਹੜਾ ਕਬਰਿਸਤਾਨ ਹੈ, ਇਹਦੇ ਰੱਖ ਰਖਾਵ ਦੇ ਲਈ ਕੀ ਪ੍ਰਬੰਧ ਕੀਤੇ ਗਏ?
ਇਹਦੇ ਰੱਖ ਰਖਾਅ ਲਈ ਇਹੀ ਹੈ ਵੀ ਮਤਲਬ ਕਿ ਕੋਈ ਵੀ ਡੈੱਡ ਬਾਡੀ ਆ ਜੇ ਤਾਂ ਸਾਡੇ ਕੋਲ ਉੱਥੇ ਰੂਮ ਬਣੇ ਦਾ, ਉੱਥੇ ਰੱਖ ਲੈਂਦੇ ਹਾਂ ਔਰ ਉਹਦੇ ਬਾਅਦ ਅਸੀਂ ਇਸ ਪਾਸੇ ਕਬਰ ਕੱਢ ਕੇ ਤੇ ਫਿਰ ਉਹਨੂੰ ਦਫਨਾਈਦਾ।
ਔਰ ਕਿੱਥੋਂ ਕਿੱਥੋਂ ਦੀ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ?
ਇੱਥੋਂ ਦੇ ਮਤਲਬ ਕਿ ਕਾਫੀ ਦੂਰੋਂ ਦੂਰੋਂ ਵੀ ਲੋਕ ਆ ਜਾਂਦੇ ਨੇ ਔਰ ਇਸ ਪੁਰਾਣਾ ਇਤਿਹਾਸ ਇਹਨੂੰ ਸਭ ਦੇਖਦੇ ਨੇ ਕਿ ਇੱਕ ਯਾਦਗਾਰ ਚੀਜ਼ ਹੈਗੀ ਹੈ ਸਾਡੇ ਦੇਸ਼ ਦੇ ਵਿੱਚ। ਹਾਂਜੀ।
ਸਰਕਾਰਾਂ ਤੋਂ ਕੀ ਮੰਗ ਕਰੋਗੇ?
ਸਰਕਾਰ ਕੋਲੋਂ ਤੇ ਮੰਗ ਇਹੀ ਕਰਾਂਗੇ ਵੀ ਅਗਰ ਸਾਨੂੰ ਕੁਛ ਇਹਦੀ ਡਿਵੈਲਪਮੈਂਟ ਵਾਸਤੇ ਦਿੱਤਾ ਜਾਵੇ ਫੰਡ ਤੇ ਅਸੀਂ ਅੱਛੀ ਤਰੀਕੇ ਨਾਲ ਇਹਦੀ ਕਰਾ ਸਕਾਂ, ਕਿਉਂਕਿ ਇੱਕ ਯਾਦਗਾਰ ਚੀਜ਼ ਹੈ ਇੱਕ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।